ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਆ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਾਰੇ ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਵਧੀਆ ਖੁਸ਼ੀਆਂ ਦੇ ਨਾਲ ਦੀਵਾਲੀ ਮਨਾਓ। ਤੇ ਅੱਜ ਵਾਲੀ ਟ੍ਰਿਕ ਭੈਣੋ ਬਹੁਤ ਖਾਸ ਆ ਤੇ ਬਹੁਤ ਮਹਿੰਗੇ ਕਲੀਨਰ ਜਿਹੜੇ ਵਰਤਦੇ ਆ ਆਪਣੇ ਬਾਥਰੂਮ ਦੀਆਂ ਟੂਟੀਆਂ ਸਾਫ਼ ਕਰਨ ਵਾਸਤੇ। ਤੇ ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਸਿਰਫ ਇੱਕ ਦੋ ਚੀਜ਼ਾਂ ਦੇ ਨਾਲ ਚੁਟਕੀਆਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਟੂਟੀਆਂ ਨੇ ਇੱਕਦਮ ਲਿਸ਼ਕ ਜਾਣਗੀਆਂ ਤੇ ਇੱਕਦਮ ਚਮਕ ਜਾਣਗੀਆਂ ਤੇ ਬਿਲਕੁਲ ਲਾਈਵ ਰਿਜ਼ਲਟ ਤੁਹਾਨੂੰ ਦਿਖਾਉਂਗੀ ਮੈਂ। ਬਹੁਤ ਸੌਖੀ ਟ੍ਰਿਕ ਹੈ। ਚਲੋ ਭੈਣੋ, ਜ਼ਿਆਦਾ ਦੇਰੀ ਨਹੀਂ ਕਰਦੇ, ਕਰਦੇ ਹਾਂ ਵੀਡੀਓ ਸਟਾਰਟ। ਆਜੋ ਜੀ। ਹਾਂਜੀ ਜੀ, ਜਿਵੇਂ ਤੁਸੀਂ ਦੇਖ ਹੀ ਸਕਦੇ ਆ ਕਿ ਟੂਟੀਆਂ ਦੇ ਉੱਪਰ ਨਾ ਦਾਗ ਜੇ ਕਿੰਨੇ ਗੰਦੇ ਪੈ ਜਾਂਦੇ ਹਨਾ, ਇਸ ਤਰ੍ਹਾਂ ਕਿੰਨਾ ਗੰਦਾ ਲੱਗਦਾ ਆ। ਤੇ ਪਾਣੀ ਦੇ ਦਾਗ ਜਿਹੜੇ ਪਏ ਹੁੰਦੇ ਨਾ, ਉਹਨਾਂ ਕਰਕੇ ਹੀ ਇਸ ਤਰ੍ਹਾਂ ਗੰਦਾ ਜਿਹਾ ਹੋ ਜਾਂਦਾ ਤੇ ਦਾਗ ਜਿਹੜੇ ਆ ਲੱਥਦੇ ਨਹੀਂ ਹੈਗੇ। ਤੇ ਸਾਡੀਆਂ ਵੀ ਟੈਪ ਆ, ਟੂਟੀਆਂ, ਇਹ ਸਾਰੀਆਂ ਜਿਹੜੀਆਂ ਬੜੀਆਂ ਧੁੰਦਲੀਆਂ ਜਿਹੀਆਂ, ਬੜੀਆਂ ਗੰਦੀਆਂ ਜਿਹੀਆਂ ਲੱਗਦੀਆਂ ਰਹਿੰਦੀਆਂ ਹਨਾ। ਤੇ ਜ਼ਿਆਦਾਤਰ ਆਪਾਂ ਇੱਥੇ ਕੋਈ ਕੈਮੀਕਲ ਵੀ ਨਹੀਂ ਵਰਤਦੇ ਹੈਗੇ ਕਿਉਂਕਿ ਸਟੀਲ ਦੀਆਂ ਟੂਟੀਆਂ ਨੇ ਤੇ ਖਰਾਬ ਹੋਣ ਦਾ ਡਰ ਵੀ ਹੁੰਦਾ। ਚਲੋ ਅੱਜ ਆਪਾਂ ਨਾ ਸੌਖੇ ਜਿਹੇ ਤਰੀਕੇ ਦੇ ਨਾਲ, ਘਰੇਲੂ ਟ੍ਰਿਕ ਦੇ ਨਾਲ ਇਹਨਾਂ ਨੂੰ ਸਾਫ਼ ਕਰਦੇ ਹਾਂ ਤੇ ਦੇਖਦੇ ਹਾਂ ਸਾਡੀ ਇਹ ਵਾਲੀ ਟ੍ਰਿਕ ਕਿੰਨੀ ਕੁ ਕਾਮਯਾਬ ਰਹਿੰਦੀ ਆ। ਚਲੋ ਜੀ, ਇਸ ਤਰ੍ਹਾਂ ਦੀ ਇੱਕ ਆਪਾਂ ਕਟੋਰੀ ਲੈ ਲੈਣੀ ਆ ਤੇ ਇਹਦੇ ਵਿੱਚ ਮੈਂ ਪਾਵਾਂਗੀ ਕੋਲਗੇਟ। ਠੀਕ ਹੈ ਜੀ, ਇਹ ਬੜੀ ਸਸਤੀ ਜਿਹੀ ਕੋਲਗੇਟ ਆ, ਛੋਟੀ ਜਿਹੀ ਟਿਊਬ ਰੱਖੀ ਹੋਈ ਆ ਮੈਂ ਕਿਉਂਕਿ ਕਾਫੀ ਨਾ ਕੰਮ ਆਉਂਦੀ ਆ ਮੇਰੀਆਂ ਟ੍ਰਿਕਸ ਦੇ ਵਿੱਚ ਤੇ ਸਸਤੀ ਵੀ ਆ ਤੇ ਇੱਕ ਸੇਫ ਵੀ ਆ ਕਿ ਆਪਣੀ ਟੂਟੀਆਂ ਸਟੀਲ ਦੀਆਂ ਨੇ ਤੇ ਖਰਾਬ ਨਹੀਂ ਹੋਏਗੀ, ਕਿਉਂਕਿ ਹਾਰਪਿਕ ਵਗੈਰਾ ਆਪਾਂ ਪਾਉਂਦੇ ਆ ਤੇ ਟੂਟੀਆਂ ਖਰਾਬ ਹੋਣ ਦਾ ਡਰ ਹੁੰਦਾ। ਹੈਗੀ ਆ ਕੋਲਗੇਟ, ਇਹਦੇ ਨਾਲ ਕੋਈ ਵੀ ਖਰਾਬੀ ਨਹੀਂ ਹੁੰਦੀ ਹੈਗੀ ਤੇ ਇਕੱਲੇ ਸਾਡੇ ਦੰਦ ਹੀ ਨਹੀਂ ਸਾਫ਼ ਕਰਦੀ, ਇਹ ਸਾਡੀਆਂ ਕਾਫੀ ਟ੍ਰਿਕਸ ਦੇ ਵਿੱਚ ਕੰਮ ਆਉਂਦੀ। ਤੁਸੀਂ ਮੇਰੀਆਂ ਬਾਕੀ ਵੀਡੀਓਜ਼ ਵੀ ਦੇਖ ਸਕਦੇ ਹੋ ਤੇ ਮੈਂ ਬਹੁਤ ਛੋਟੀਆਂ ਛੋਟੀਆਂ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਉਂਦੀ ਹਾਂ ਤੇ ਤੁਸੀਂ ਪਲੀਜ਼ ਜ਼ਰੂਰ ਦੇਖਿਆ ਕਰੋ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਟ੍ਰਿਕ ਘਰ ਦੇ ਵਿੱਚ ਹੀ ਜਿਹੜੀਆਂ ਬਣ ਜਾਣ ਤੇ ਇੱਕ ਸੌਖੀਆਂ ਹੋਣ ਤੇ ਜ਼ਿਆਦਾ ਸਮਾਨ ਨਾ ਇਕੱਠਾ ਕਰਨਾ ਪਵੇ। ਠੀਕ ਹੈ ਜੀ, ਬਸ ਆਪਾਂ ਕੋਲਗੇਟ ਲੈ ਲਈ ਹੈ ਜਿਹੜੀ ਸਾਡੇ ਘਰਾਂ ਦੇ ਵਿੱਚ ਨਾਰਮਲ ਹੀ ਸਭ ਦੇ ਘਰਾਂ 'ਚ ਹੁੰਦੀ ਹੋਈ ਹੁੰਦੀ ਉਹ। ਤੇ ਇੱਕ ਲੈ ਲਿਆ ਮੈਂ ਇੱਥੇ ਵਾਈਟ ਸਿਰਕਾ, ਇਹ ਵੀ ਤਕਰੀਬਨ ਸਾਡੇ ਕਿਚਨ ਦੇ ਵਿੱਚੋਂ ਮਿਲ ਹੀ ਜਾਂਦਾ ਤੇ ਕੋਈ ਵੀ ਮਹਿੰਗੇ ਮਹਿੰਗੇ ਕੈਮੀਕਲ ਲੈਣ ਦੀ ਜ਼ਰੂਰਤ ਨਹੀਂ ਹੈਗੀ। ਮੇਰੇ ਕੋਲ ਨਾ ਟੂਟੀਆਂ ਸਾਫ਼ ਕਰਨ ਵਾਸਤੇ ਇੱਕ ਪਿਆ ਹੋਇਆ ਕਲੀਨਰ ਵੀ, ਤੇ ਮੈਂ ਉਹਦੇ ਨਾਲ ਬਹੁਤ ਘੱਟ ਕਰਦੀ ਹਾਂ ਟੂਟੀਆਂ ਸਾਫ਼। ਮੈਂ ਜ਼ਿਆਦਾਤਰ ਇਵੇਂ ਦੀ ਟ੍ਰਿਕਸ ਦੇ ਨਾਲ ਕਰਦੀ ਹਾਂ ਕਿਉਂਕਿ ਮੈਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ। ਤੇ ਬਾਕੀ ਉਹ ਵੀ ਮੈਂ ਤੁਹਾਡੇ ਨਾਲ ਕਿਸੇ ਦਿਨ ਵੀਡੀਓ ਸਾਂਝੀ ਕਰਾਂਗੀ ਉਸ ਕਲੀਨਰ ਦੀ। ਪਰ ਮੈਨੂੰ ਲੱਗਦਾ ਹੈ ਕਿ ਇਹ ਜਿਹੜੇ ਮੇਰੀਆਂ ਇਹ ਵਾਲੇ ਜਿਹੜੇ ਨੋਰਮਲ ਜਿਹੜੇ ਘਰੇਲੂ ਕਲੀਨਰ ਨੇ ਨਾ, ਇਹ ਜ਼ਿਆਦਾ ਬੈਸਟ ਲੱਗਦੇ ਨੇ ਮੈਨੂੰ। ਤੇ ਮੈਂ ਇਹਨਾਂ ਦੀ ਹੈਲਪ ਦੇ ਨਾਲ ਟੂਟੀਆਂ ਸਾਫ਼ ਕਰ ਲੈਂਦੀ ਹਾਂ।
ਤੇ ਇਸ ਤਰ੍ਹਾਂ ਬਸ ਆਪਾਂ ਘੋਲ ਲੈਣਾ ਜੀ। ਇੱਕ ਵਧੀਆ ਜਿਹਾ ਆਪਾਂ ਜਿਹੜਾ ਘੋਲ ਆ ਉਹ ਤਿਆਰ ਕਰ ਲੈਣਾ ਹੈ। ਜਿਹੜਾ ਸਿਰਕਾ ਹੈ, ਇਹ ਵੈਸੇ ਹੀ ਗੰਦਗੀ ਨੂੰ ਬਹੁਤ ਕੱਢ ਦਿੰਦਾ ਹੈ। ਆ ਦੇਖੋ, ਇਵੇਂ ਦਾ ਪੇਸਟ ਮੈਂ ਤਿਆਰ ਕਰ ਲਿਆ। ਚਲੋ ਹੁਣ ਆਪਾਂ ਲਗਾਉਂਦੇ ਆ ਤੇ ਦੇਖਦੇ ਆ ਕਿੰਨੀ ਕੁ ਕਾਮਯਾਬ ਰਹਿੰਦੀ ਹੈ ਟ੍ਰਿਕ ਸਾਡੀ। ਹਾਂਜੀ, ਤੇ ਆਪਾਂ ਦੇਖਦੇ ਹਾਂ। ਤੇ ਇਸ ਤਰ੍ਹਾਂ ਦਾ ਮੈਂ ਇੱਕ ਬਰੱਸ਼ ਲੈ ਲਿਆ, ਵੇਸਟ ਬਰੱਸ਼ ਪਿਆ ਸੀਗਾ ਮੇਰੇ ਕੋਲ, ਤੇ ਤੁਸੀਂ ਵੀ ਇਵੇਂ ਦਾ ਵੇਸਟ ਬਰੱਸ਼ ਲੈ ਲੈਣਾ ਜਾਂ ਜਿਹਦੀ ਵੀ ਹੈਲਪ ਨਾਲ ਤੁਸੀਂ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ। ਪਰ ਬਰੱਸ਼ ਦੇ ਨਾਲ ਇਹ ਹੋਏਗਾ ਕਿ ਥੋੜਾ ਜਿਹਾ ਆਪਾਂ ਪੋਲਾ ਪੋਲਾ ਇਸ ਤਰ੍ਹਾਂ ਇਹਨੂੰ ਸਕਰਬ ਕਰ ਸਕਦੇ ਹਾਂ ਬਰੱਸ਼ ਦੇ ਨਾਲ। ਤੇ ਮੈਂ ਇਹਦੇ ਨਾਲ ਕਰਾਂਗੀ ਕਿਉਂਕਿ ਇਦਾਂ ਨਾ ਬਰੀਕੀ ਦੇ ਨਾਲ ਹੀ ਸਕਰਬ ਹੋ ਜਾਂਦਾ। ਤੇ ਜਿਹਦੇ ਨਾਲ ਆਪਾਂ ਬਰਤਨ ਸਾਫ਼ ਕਰਦੇ, ਜੇ ਆਪਾਂ ਉਹ ਵਾਲਾ ਸਕਰਬ ਲਵਾਂਗੇ ਤੇ ਉਹ ਥੋੜਾ ਜਿਹਾ ਇਹ ਹੈ ਕਿ ਸਕ੍ਰੈਚ ਪੈਣ ਦਾ ਡਰ ਹੁੰਦਾ। ਇਸ ਕਰਕੇ ਇਹਦੇ ਨਾਲ ਪੋਲੇ ਪੋਲੇ ਹੱਥਾਂ ਨਾਲ ਸੌਫਟ ਤੁਸੀਂ ਕਰ ਸਕਦੇ ਹੋ। ਤੇ ਨਾਲੇ ਨਾ ਇਦਾਂ ਛੋਟੀਆਂ ਛੋਟੀਆਂ ਜਗ੍ਹਾ ਤੇ ਵੀ ਜਿਹੜਾ ਬਰੱਸ਼ ਹੈ ਉਹ ਚੰਗੀ ਤਰ੍ਹਾਂ ਜਿਹੜਾ ਉਹ ਸਕਰਬ ਕਰ ਦਿੰਦਾ, ਵੱਜ ਜਾਂਦਾ ਹੈ। ਆ ਦੇਖੋ, ਤੇ ਇਸ ਤਰ੍ਹਾਂ ਆਪਾਂ ਸਾਰੀਆਂ ਟੂਟੀਆਂ ਤੇ, ਆ ਦੇਖੋ, ਆਹ ਵਾਲੀਆਂ ਚੀਜ਼ਾਂ ਜਿਹੜੀਆਂ ਨਾ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਕਲੀਨ ਹੋ ਜਾਂਦੀਆਂ। ਆਪਾਂ ਇਸੇ ਤਰੀਕੇ ਦੇ ਨਾਲ ਸਾਰੇ ਜਿਹੜੇ ਆ ਉਹ ਸਾਫ਼ ਕਰਾਂਗੇ, ਕਿਉਂਕਿ ਇਹ ਨਾ ਪਾਣੀ ਦੇ ਦਾਗ ਤੇ ਪੈਂਦੇ ਪੈਂਦੇ ਆ, ਕਿਉਂਕਿ ਜਿੰਨਾ ਵਾਸ਼ਰੂਮ ਯੂਜ਼ ਹੁੰਦਾ ਤੇ ਪਾਣੀ ਦੇ ਦਾਗ ਜਦੋਂ ਸੁੱਕ ਜਾਂਦੇ ਨਾ ਇਹਦੇ ਉੱਪਰ, ਤੇ ਟੂਟੀਆਂ ਬਹੁਤ ਜ਼ਿਆਦਾ ਗੰਦੀਆਂ ਲੱਗਦੀਆਂ ਨੇ। ਤੇ ਬਾਰ-ਬਾਰ ਮਹਿੰਗੇ ਮਹਿੰਗੇ ਕੈਮੀਕਲ ਨਹੀਂ ਵਰਤੇ ਜਾਂਦੇ, ਕਿਉਂਕਿ ਐਵੇਂ ਇੰਨੇ ਪੈਸੇ ਵੀ ਕਿਉਂ ਖਰਚਣੇ ਹੁੰਦੇ ਆ, ਕਿਉਂਕਿ ਇਹ ਤਾਂ ਡੇਲੀ ਦਾ ਕੰਮ ਆ ਸਾਡਾ ਕਲੀਨ ਕਰਨਾ, ਹਨਾ। ਤਾਂ ਡੇਲੀ ਡੇਲੀ ਇੰਨੇ ਮਹਿੰਗੇ ਮਹਿੰਗੇ ਪ੍ਰੋਡਕਟ, ਇੰਨੇ ਮਹਿੰਗੇ ਮਹਿੰਗੇ ਕੈਮੀਕਲ ਖਰਚਣ ਦੀ ਬਜਾਏ ਤੁਸੀਂ ਇਦਾਂ ਛੋਟੀਆਂ ਛੋਟੀਆਂ ਘਰੇਲੂ ਟ੍ਰਿਕਸ ਦੇ ਨਾਲ ਆਪਣੇ ਘਰ ਦੀ ਕਲੀਨਿੰਗ ਕਰ ਸਕਦੇ ਹੋ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਜੋ ਸਾਡੇ ਚੈਨਲ ਤੇ ਛੋਟੀਆਂ ਛੋਟੀਆਂ ਘਰੇਲੂ ਟ੍ਰਿਕਸ ਬਿਲਕੁਲ ਐ ਸਿੰਪਲ ਤਰੀਕੇ ਦੇ ਨਾਲ, ਜ਼ਿਆਦਾ ਖਰਚਾ ਨਾ ਹੋਵੇ, ਤੁਹਾਨੂੰ ਮਿਲਦੀਆਂ ਰਹਿਣਗੀਆਂ ਜੀ। ਇਸ ਕਰਕੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਹੁਤ ਵਧੀਆ ਲੱਗਦਾ ਮੈਨੂੰ ਜਦੋਂ ਤੁਸੀਂ ਕਮੈਂਟ ਕਰਦੇ ਹੋ। ਬੜੀ ਪਿਆਰੀ ਸੋਚ ਦੇ ਮਾਲਕ ਹੋ ਤੁਸੀਂ, ਜਿਹੜੇ ਇੰਨੇ ਇੰਨੇ ਪਿਆਰੇ ਪਿਆਰੇ ਮੈਨੂੰ ਕਮੈਂਟ ਕਰਨਗੇ ਨਾ, ਖਾਸ ਕਰਕੇ ਜਦੋਂ ਮੈਨੂੰ ਕਿਸੇ ਜਿੱਦਾਂ ਮੰਮੀ, ਚਾਚੀ, ਤਾਈਆਂ, ਮਾਸੀਆਂ ਦੀ ਏਜ ਦੇ ਆਂਟੀ ਦਾ ਕਮੈਂਟ ਆਉਂਦਾ ਨਾ, ਤਾਂ ਮੈਨੂੰ ਇੰਜ ਲੱਗਦਾ ਜਿੱਦਾਂ ਮੇਰੇ ਕਿਸੇ ਬਹੁਤ ਖਾਸ ਨੇ ਮੈਨੂੰ ਕਮੈਂਟ ਕੀਤਾ ਹੁੰਦਾ। ਤੇ ਬਹੁਤ ਵਧੀਆ ਲੱਗਦਾ। ਕਈ ਮੇਰੀਆਂ ਛੋਟੀਆਂ ਭੈਣਾਂ ਕਰਦੀਆਂ ਨੇ, ਕਈ ਮੇਰੇ ਤੋਂ ਵੱਡੀਆਂ ਕਰਦੀਆਂ ਨੇ ਮੈਨੂੰ ਕਮੈਂਟ, ਕਈ ਮੇਰੀਆਂ ਮਾਵਾਂ ਵਰਗੀਆਂ ਮੈਨੂੰ ਕਮੈਂਟ ਕਰਦੀਆਂ ਨੇ, ਤੇ ਮੈਨੂੰ ਬਹੁਤ ਵਧੀਆ ਲੱਗਦਾ। ਤੇ ਤੁਸੀਂ ਇਸ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਮੈਂ ਜਿਹੜੀਆਂ ਇਦਾਂ ਦੀਆਂ ਸੌਖੀਆਂ ਸੌਖੀਆਂ ਛੋਟੀਆਂ ਛੋਟੀਆਂ ਟ੍ਰਿਕ ਤੁਹਾਡੇ ਲਈ ਲੈ ਕੇ ਆਉਂਦੀ ਰਵਾਂ। ਤੇ ਤੁਸੀਂ ਦੇਖ ਸਕਦੇ ਹੋ ਨੀਚੇ ਨੀਚੇ ਵੀ ਬਰੱਸ਼ ਦੇ ਨਾਲ ਨਾ ਟੈਪ ਦੇ ਨੀਚਲੀ ਸਾਈਡ ਕਿੰਨਾ ਵਧੀਆ ਕਲੀਨ ਹੋ ਜਾਂਦਾ ਇਹਦੇ ਨਾਲ। ਤਾਂ ਕਰਕੇ ਮੈਂ ਤੁਹਾਨੂੰ ਕਿਹਾ ਕਿ ਬਰੱਸ਼ ਦੇ ਨਾਲ ਜ਼ਿਆਦਾ ਵਧੀਆ ਕਲੀਨ ਹੁੰਦਾ ਹੈ।
ਬਾਕੀ ਤੁਹਾਨੂੰ ਜਿੱਦਾਂ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਹੀ ਕਰ ਸਕਦੇ ਹੋ। ਤੇ ਆਹ ਦੇਖੋ ਕਿੰਨਾ ਹੀ ਘੋਲ ਬਣਿਆ, ਕਾਫੀ ਟੈਪ ਹੋ ਜਾਣੀਆਂ ਸਾਡੇ ਇੱਧਰਲੇ ਵਾਸ਼ਰੂਮ ਦੀਆਂ ਵੀ ਹੋ ਜਾਣੀਆਂ ਤੇ ਬਾਹਰ ਵਾਲੇ ਵਾਸ਼ਰੂਮ ਦੀਆਂ ਵੀ ਹੋ ਜਾਣੀਆਂ। ਦੇਖੋ ਥੋੜਾ ਜਿਹਾ ਹੀ ਪ੍ਰੋਡਕਟ ਆ ਤੇ ਸਾਡੀਆਂ ਜਿਹੜੀਆਂ ਟੂਟੀਆਂ ਉਹ ਸਾਫ਼ ਹੋ ਜਾਣੀਆਂ ਨੇ। ਬਹੁਤ ਸੌਖੀ ਟ੍ਰਿਕ ਹੈ, ਬਸ ਇਦਾਂ ਹੈ ਕਿ ਸੌਫਟ ਹੱਥਾਂ ਦੇ ਨਾਲ ਹੀ ਤੁਸੀਂ ਸਕਰਬ ਕਰਨਾ, ਜ਼ਿਆਦਾ ਜ਼ੋਰ ਦੀ ਨਹੀਂ ਕਰਨਾ ਕਿਉਂਕਿ ਸਕ੍ਰੈਚ ਨਾ ਪੈ ਜੇ। ਤੇ ਬਾਕੀ ਬਰਸ਼ ਦੇ ਨਾਲ ਹੀ ਕਰਿਓ ਵੈਸੇ, ਕਿਉਂਕਿ ਸਕ੍ਰੈਚ ਪੈਣ ਦਾ ਡਰ ਹੁੰਦਾ ਜਿਹੜੇ ਆਪਾਂ ਸਕਰਬ ਵਗੈਰਾ ਸਕੌਚ ਬ੍ਰਾਈਟ ਨਾਲ ਕਰਦੇ ਆ, ਤੇ ਉਹਦੇ ਨਾਲ ਤੁਸੀਂ ਨਾ ਹੀ ਕਰਿਓ, ਉਹ ਚੀਜ਼ ਨੂੰ ਅਵੋਇਡ ਹੀ ਕਰਿਓ। ਤੇ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਤੇ ਦੇਖਦੇ ਹਾਂ ਹੁਣ ਆਪਾਂ ਇਹ ਸਾਡੀ ਟ੍ਰਿਕ ਕਿੰਨੀ ਕਾਮਯਾਬ ਰਹੀ ਆ। ਤੇ ਤੁਸੀਂ ਦੇਖ ਸਕਦੇ ਆ ਕਿ ਸਾਡਾ ਇੱਧਰਲੀ ਸਾਈਡ ਤੇ ਸਟੀਲ ਦਾ ਹੀ ਬਣਿਆ ਹੋਇਆ ਹਨਾ, ਜਿੱਥੇ ਆਪਾਂ ਰੱਖਦੇ ਆ ਸਾਬਣ ਵਗੈਰਾ, ਸਰਫ ਦੇ ਡੱਬੇ ਡੁੱਬੇ, ਤੇ ਉਹਨੂੰ ਵੀ ਆਪਾਂ ਇਹਦੇ ਨਾਲ ਸਾਫ਼ ਕਰ ਲਾਂਗੇ। ਠੀਕ ਹੈ ਜੀ, ਉਨੀ ਦੇਰ ਮੈਂ ਤੁਹਾਨੂੰ ਇੱਧਰ ਕਰਕੇ ਦਿਖਾਉਣੀ ਆ ਕਿ ਇਹ ਸਾਨੂੰ ਕਿੰਨਾ ਕੁ ਰਿਜ਼ਲਟ ਜਿਹੜਾ ਹੈ ਉਹ ਮਿਲਿਆ ਆ। ਇਦਾਂ ਮੈਂ ਇੱਕ ਕੱਪੜਾ ਗਿੱਲਾ ਕਰ ਲਿਆ, ਠੀਕ ਹੈ ਜੀ, ਉਹਦੇ ਨਾਲ ਆਪਾਂ ਸਾਫ਼ ਕਰਾਂਗੇ। ਤੇ ਸੱਚੀ ਬਹੁਤ ਕਮਾਲ ਦੀ ਟ੍ਰਿਕ ਆ। ਮੈਂ ਤੁਹਾਨੂੰ ਦਿਖਾਉਂਦੀ ਆ ਕਿ ਟੈਪ ਜਿਹੜੀ ਆ ਸਾਡੀ ਉਹ ਕਿੰਨੀ ਜ਼ਿਆਦਾ ਸਾਫ਼ ਹੋ ਗਈ ਆ। ਕੋਈ ਆਪਾਂ ਇੱਥੇ ਮਹਿੰਗੇ ਮਹਿੰਗੇ ਕਲੀਨਰ ਨਹੀਂ ਲਏ, ਕੋਈ ਅਸੀਂ ਜ਼ਿਆਦਾ ਖਰਚਾ ਨਹੀਂ ਕੀਤਾ। ਤੁਸੀਂ ਦੇਖ ਸਕਦੇ ਆ ਜਿਹੜਾ ਅਸੀਂ ਘੋਲ ਤਿਆਰ ਕੀਤਾ ਸੀ, ਉਹ ਮੇਰਾ ਕਿੰਨਾ ਜ਼ਿਆਦਾ ਘੋਲ ਜਿਹੜਾ ਉਹ ਬਚ ਵੀ ਗਿਆ ਆ, ਹਨਾ। ਤੇ ਬਹੁਤ ਸੌਖੀ ਟ੍ਰਿਕ ਆ ਭੈਣੋ, ਤੇ ਐਵੇਂ ਜ਼ਿਆਦਾ ਪੈਸੇ ਨਾ ਖਰਚਿਆ ਕਰੋ, ਮਹਿੰਗੇ ਮਹਿੰਗੇ ਕਲੀਨਰ ਨਾ ਲਿਆ ਕਰੋ, ਕਿਉਂਕਿ ਇਹ ਕਿਹੜਾ ਆਪਾਂ ਕਦੀ ਕਦੀ ਲੈਣੇ ਹੁੰਦੇ ਆ, ਡੇਲੀ ਤੇ ਆਪਾਂ ਇਹਨਾਂ ਨੂੰ ਯੂਜ਼ ਕਰਦੇ ਆ, ਹਨਾ। ਮੈਨੂੰ ਲੱਗਦਾ ਟੂਟੀਆਂ ਤਾਂ ਆਪਾਂ ਨੂੰ ਇੱਕ ਦਿਨ ਛੱਡ ਕੇ ਇੱਕ ਦਿਨ ਸਾਫ਼ ਕਰਨੀਆਂ ਪੈਂਦੀਆਂ, ਕਈ ਭੈਣਾਂ ਤਾਂ ਡੇਲੀ ਵੀ ਕਰਦੀਆਂ ਹੋਣੀਆਂ, ਕਿਉਂਕਿ ਇਹ ਬਹੁਤ ਗੰਦੀਆਂ ਹੋ ਜਾਂਦੀਆਂ। ਤੇ ਡੇਲੀ ਡੇਲੀ ਇੰਨੇ ਤੁਸੀਂ ਮਹਿੰਗੇ ਮਹਿੰਗੇ ਕਲੀਨਰ ਲਾਓਗੇ ਤਾਂ ਮੈਨੂੰ ਲੱਗਦਾ ਵੀ ਫਜ਼ੂਲ ਖਰਚੀ ਆ। ਤੇ ਇਵੇਂ ਦੀਆਂ ਸੌਖੀਆਂ ਟ੍ਰਿਕ ਆ। ਹੁਣ ਉਹ ਸਾਡਾ ਕਿੰਨਾ ਹੀ ਘੋਲ ਪਿਆ ਆ, ਉਸ ਘੋਲ ਦੇ ਨਾਲ ਮੈਂ ਆਪਣੀ ਕਿਚਨ ਦੀਆਂ ਟੈਪ ਵੀ ਕਰ ਲੈਣੀਆਂ ਤੇ ਬਾਹਰਲਾ ਵਾਸ਼ਰੂਮ ਵੀ ਮੇਰਾ ਹੋ ਜਾਣਾ ਆ। ਤੁਸੀਂ ਦੇਖ ਸਕਦੇ ਆ, ਤੇ ਬਹੁਤ ਵਧੀਆ ਚੀਜ਼ ਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਬਿਲਕੁਲ ਲਾਈਵ ਆ। ਦੇਖੋ ਕਿੰਨੀ ਚਮਕ ਆ ਗਈ ਆ, ਹਨਾ। ਇੱਕਦਮ ਸਾਡੀਆਂ ਜਿਹੜੀਆਂ ਟੈਪ ਆ ਚਮਕਣ ਲੱਗ ਗਈਆਂ ਨੇ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਆ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਨਾ ਗਿੱਲਿਆਂ ਨਹੀਂ ਛੱਡ ਕੇ ਜਾਣਾ ਹੈਗਾ, ਫਿਰ ਵੀ ਪਾਣੀ ਦੇ ਦਾਗ ਜਿਹੜੇ ਆ ਇਹ ਸੁੱਕ ਸੁੱਕ ਕੇ ਉੱਤੇ ਹੀ ਜੰਮ ਜਾਣੇ ਆ। ਤੇ ਆਪਾਂ ਭੈਣੋ ਇਹ ਗਲਤੀ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰ ਲਾਂਗੇ। ਭਾਵੇਂ ਤੁਸੀਂ ਕੱਪੜੇ ਨਾਲ ਕਰ ਲਓ, ਭਾਵੇਂ ਤੁਸੀਂ ਪਾਣੀ, ਹਨਾ, ਪਾਣੀ ਮਾਰ ਕੇ ਵੀ ਕਰ ਸਕਦੇ ਹੋ, ਠੀਕ ਹੈ ਜੀ।
ਤੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰਾਂਗੇ। ਤੁਸੀਂ ਦੇਖ ਸਕਦੇ ਕਿ ਕਿੰਨੀ ਜ਼ਿਆਦਾ ਇਹਨਾਂ ਦੀ ਚਮਕ ਜਿਹੜੀ ਆ ਉਹ ਬਣ ਗਈ ਆ, ਕਿੰਨੀ ਵਾਪਸ ਚਮਕ ਆ ਗਈ ਆ, ਹਨਾ? ਬਿਲਕੁਲ ਇੱਕ ਸੌਖੀ ਜਿਹੀ ਟ੍ਰਿਕ ਦੇ ਨਾਲ ਦੇਖੋ। ਤੇ ਜਿਹੜਾ ਪਾਣੀ ਲੱਗਾ ਹੋਇਆ ਨਾ, ਪਾਣੀ ਦੇ ਦਾਗ ਹੈ, ਇਹ ਆਪਾਂ ਰਹਿਣ ਨਹੀਂ ਦੇਣੇ ਹੈਗੇ, ਕਿਉਂਕਿ ਫਿਰ ਜੰਮ ਕੇ, ਸੁੱਕ ਕੇ ਉੱਤੇ ਹੀ ਜੰਮ ਜਾਣੇ ਨੇ। ਇਸ ਕਰਕੇ ਆਪਾਂ ਤੁਹਾਨੂੰ ਦੱਸਦੀ ਹਾਂ, ਇਹਨੂੰ ਆਪਾਂ ਸਾਫ਼ ਚੰਗੀ ਤਰ੍ਹਾਂ ਕਰਾਂਗੇ। ਠੀਕ ਹੈ, ਤੁਸੀਂ ਦੇਖੋ ਕਿੰਨਾ ਗੰਦਾ ਸੀ, ਹਨਾ, ਤੇ ਕਿੰਨਾ ਇੱਕਦਮ ਲਿਸ਼ਕਾਂ ਮਾਰਨ ਲੱਗ ਗਿਆ। ਇੱਥੋਂ ਤੱਕ ਦੇਖੋ ਵਿੱਚ ਮੇਰਾ ਹੱਥ, ਹਨਾ, ਮੇਰੀ ਬਾਂਹ ਸਾਰਾ ਨਜ਼ਰ ਆਉਂਦਾ ਪਿਆ ਇਹਦੇ ਵਿੱਚ, ਕਿਉਂਕਿ ਇੱਕਦਮ ਚਮਕਣ ਲੱਗ ਗਿਆ ਆ ਤੇ ਬਹੁਤ ਜ਼ਿਆਦਾ ਇਹ ਸਾਫ਼ ਹੋ ਜਾਂਦਾ। ਬਹੁਤ ਸੌਖੀ ਜਿਹੀ ਟ੍ਰਿਕ ਆ। ਤੇ ਮੇਰੀਆਂ ਨਾ ਟੈਪ ਬਹੁਤ ਜ਼ਿਆਦਾ ਗੰਦੀਆਂ ਵੀ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਮੈਂ ਇਸ ਟ੍ਰਿਕ ਦੇ ਨਾਲ ਸਾਫ਼ ਕਰ ਹੀ ਲੈਂਦੀ ਆ। ਇਹ ਤਾਂ ਬਹੁਤ ਸੌਖੀ ਆ, ਮੈਂ ਦੂਸਰੇ ਤੀਸਰੇ ਦਿਨ ਇਸ ਤਰ੍ਹਾਂ ਸਾਫ਼ ਕਰ ਹੀ ਲੈਂਦੀ ਆ। ਤੇ ਹਫਤੇ ਦੇ ਵਿੱਚ ਦੋ ਤਿੰਨ ਵਾਰੀ ਜਦੋਂ ਸਾਫ਼ ਹੋ ਜਾਂਦੀਆਂ ਤੇ ਫਿਰ ਸਾਡੀਆਂ ਟੈਪ ਜਿਹੜੀਆਂ ਉਹ ਬਿਲਕੁਲ ਗੰਦੀਆਂ ਨਹੀਂ ਹੁੰਦੀਆਂ। ਤੁਹਾਨੂੰ ਮੈਂ ਦੱਸਦੀ ਹਾਂ ਹੁਣ। ਇੱਕ ਸੁੱਕਾ ਕੱਪੜਾ ਲੈ ਲਿਆ ਤੇ ਸੁੱਕੇ ਕੱਪੜੇ ਦੇ ਨਾਲ ਮੈਂ ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ ਕਲੀਨ ਕਰਾਂਗੀ। ਬਿਲਕੁਲ ਐ ਚੰਗੀ ਤਰ੍ਹਾਂ ਤੁਸੀਂ ਕੁੱਟ ਕੇ ਹੱਥ ਦੇ ਨਾਲ ਇਹਨੂੰ ਕਲੀਨ ਕਰਕੇ ਜਾਣਾ ਹੈ, ਪੋਲਾ ਪੋਲਾ ਨਹੀਂ। ਐ ਇਹਨੂੰ ਮਤਲਬ ਤੁਸੀਂ ਲਿਸ਼ਕਾ ਕੇ, ਸਾਫ਼ ਕਰਕੇ, ਪੂਰਾ ਡਰਾਈ ਕਰਕੇ ਫਿਰ ਤੁਸੀਂ ਦੇਖਿਓ ਰਿਜ਼ਲਟ। ਦੇਖੋ, ਮੈਂ ਬਿਲਕੁਲ ਇਹਨੂੰ ਐ ਡਰਾਈ ਕਰ ਲਿਆ ਇੱਕਦਮ, ਇਹਦੇ ਉੱਪਰ ਕੁਛ ਨਹੀਂ ਹੁਣ, ਕੋਈ ਦਾਗ ਨਹੀਂ ਆ, ਕੋਈ ਪਾਣੀ ਨਹੀਂ ਆ, ਕੋਈ ਗਿੱਲਾ ਨਹੀਂ ਆ। ਇਦਾਂ ਕੀ ਹੋਏਗਾ ਕਿ ਹੁਣ ਗੰਦਾ ਨਹੀਂ ਹੋਏਗਾ ਛੇਤੀ। ਠੀਕ ਹੈ ਜੀ। ਤੇ ਜੇ ਆਪਾਂ ਇਸ ਤਰ੍ਹਾਂ ਇਹਨੂੰ ਗਿੱਲੀ ਟੈਪ ਨੂੰ ਛੱਡ ਜਾਈਏ ਤੇ ਫਿਰ ਉਹੀ ਦਾਗ ਸੁੱਕ ਕੇ ਉਹ ਫੇਰ ਹੋ ਜਾਂਦੇ ਨੇ, ਤਾਂ ਫਿਰ ਉਹ ਰਿਜ਼ਲਟ ਦਾ ਮਜ਼ਾ ਨਹੀਂ ਆਉਂਦਾ ਹੈਗਾ। ਫਿਰ ਕਈ ਭੈਣਾਂ ਇਹ ਵੀ ਕਹਿ ਸਕਦੇ ਨੇ ਕਿ ਰਿਜ਼ਲਟ ਨਹੀਂ ਮਿਲਿਆ। ਤੇ ਇਹ ਚੀਜ਼ ਜ਼ਰੂਰ ਕਰਨੀ ਆ, ਫਿਰ ਰਿਜ਼ਲਟ 100%, ਕਿਉਂਕਿ ਹੁਣ ਗਿੱਲਾ ਹੈ ਹੀ ਨਹੀਂ। ਤੇ ਵਾਸ਼ਰੂਮ ਤੁਹਾਨੂੰ ਪਤਾ ਹੈ ਕਿ ਥੋੜ੍ਹੀ ਦੇਰ ਨਹੀਂ ਕਿਸੇ ਨੇ ਯੂਜ਼ ਕਰਨਾ, ਸਾਰਿਆਂ ਨੇ ਨਹਾ ਨੂਹ ਲਿਆ ਤੇ ਸਾਡਾ ਵਾਸ਼ਰੂਮ ਫ੍ਰੀ ਆ 2-3 ਘੰਟੇ ਵਾਸਤੇ। ਤੇ ਬਸ ਇਹ ਟ੍ਰਿਕ ਕਰਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਜਾਓ, ਫਿਰ ਦੇਖਿਓ ਤੁਸੀਂ ਬਾਅਦ ਵਿੱਚ। ਚਲੋ ਗਿੱਲੀਆਂ ਤੇ ਹੁੰਦੀਆਂ, ਵਰਤਣਾ ਹੁੰਦਾ, ਪਾਣੀ ਤਾਂ ਪੈਣਾ ਹੀ ਹੈ, ਪਰ ਇਹ ਆ ਕਿ ਕਾਫੀ ਦਿਨ ਜਿਹੜੇ 2-3 ਦਿਨ ਆ, ਤੁਹਾਡੀਆਂ ਜਿਹੜੀਆਂ ਟੈਪ ਆ ਉਹ ਇੱਕਦਮ ਲਿਸ਼ਕਦੀਆਂ ਨਜ਼ਰ ਆਉਣਗੀਆਂ। ਠੀਕ ਹੈ ਜੀ। ਇਸ ਕਰਕੇ ਇਸ ਤਰ੍ਹਾਂ ਤੁਸੀਂ ਦੂਸਰੇ ਤੀਸਰੇ ਦਿਨ ਕਰ ਲਓ। ਇਹ ਤਾਂ ਕੋਈ ਮੈਨੂੰ ਲੱਗਦਾ ਫਜ਼ੂਲ ਖਰਚਾ ਵੀ ਨਹੀਂ ਆ, ਕੋਈ ਜ਼ਿਆਦਾ ਮਹਿੰਗਾ ਕੰਮ ਵੀ ਨਹੀਂ ਆ ਤੇ ਕੋਈ ਜ਼ਿਆਦਾ ਟਾਈਮ ਵੇਸਟ ਵੀ ਨਹੀਂ ਹੈਗਾ, ਹਨਾ? ਤੇ ਹੁਣ ਆਪਾਂ ਇਹ ਚੀਜ਼ ਨੂੰ ਵੀ ਕਰ ਲਾਂਗੇ ਸਾਫ਼। ਤੇ ਮੈਂ ਸਾਰੀ ਸਾਫ਼ ਇਹਦੇ ਨਾਲ ਹੀ ਕਰਦੀ ਆ ਤੇ ਮੈਂ ਇੰਨਾ ਕੁ ਪਾਰਟ ਤੁਹਾਨੂੰ ਕਰਕੇ ਦਿਖਾ ਦਿੰਦੀ ਆ। ਆਹ ਦੇਖੋ, ਪਹਿਲਾਂ ਮੈਂ ਗਿੱਲੇ ਕੱਪੜੇ ਦੇ ਨਾਲ ਸਾਫ਼ ਕਰ ਲਿਆ। ਤੁਸੀਂ ਵੇਖ ਸਕਦੇ ਕਿ ਇੱਕਦਮ ਚਮਕਣ ਲੱਗ ਜਾਂਦੀ ਆ ਚੀਜ਼, ਹਨਾ? ਹਨਾ, ਸਾਫ਼ ਹੋ ਗਈ ਜਿੱਥੇ ਆਪਾਂ ਸਾਬਣ ਰੱਖਦੇ ਆ। ਤੇ ਇਸ ਤਰੀਕੇ ਦੇ ਨਾਲ ਤੁਸੀਂ ਸਟੀਲ ਦੀਆਂ ਚੀਜ਼ਾਂ, ਬਾਥਰੂਮ 'ਚ ਟੂਟੀਆਂ, ਹਨਾ, ਆਪਣਾ ਟਾਵਲ ਹੈਂਗਰ ਤੇ ਆਪਣਾ ਜਿਹੜਾ ਲੱਗਾ ਹੁੰਦਾ ਆ ਸ਼ਾਵਰ, ਤੁਸੀਂ ਇਸੇ ਤਰੀਕੇ ਦੇ ਨਾਲ ਸਾਫ਼ ਕਰ ਲੈਣਾ ਹੈ। ਤੇ ਬਸ ਇਸ ਤਰ੍ਹਾਂ ਸੁੱਕੇ ਕੱਪੜੇ ਦੇ ਨਾਲ ਫਿਰ ਤੋਂ ਸਾਫ਼ ਕਰ ਦਿਓ। ਬਹੁਤ ਵਧੀਆ ਟ੍ਰਿਕ ਆ। ਦੇਖੋ, ਹਾਂਜੀ, ਤੇ ਆਹ ਦੇਖੋ ਟੈਪ ਕਿੰਨੀ ਜ਼ਿਆਦਾ ਗੰਦੀ ਹੈ ਨਾ, ਬਹੁਤ ਜ਼ਿਆਦਾ ਗੰਦੀ ਹੈ ਵਾਸ਼ ਬੇਸਿਨ ਦੀ ਟੈਪ। ਤੇ ਇਹਨੂੰ ਆਪਾਂ ਦੇਖੋ ਤੁਹਾਡੇ ਸਾਹਮਣੇ 1 ਮਿੰਟ ਦੇ ਵਿੱਚ ਇਹਨੂੰ ਸਾਫ਼ ਕਰਾਂਗੇ। ਤੇ ਹੁਣ ਇਹਨੂੰ ਆਪਾਂ ਸਾਫ਼ ਕਰਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਸਾਡੇ ਇੱਕੋ ਘੋਲ ਦੇ ਨਾਲ ਨਾ ਕਿੰਨੀ ਜ਼ਿਆਦਾ ਇਹ ਸਫਾਈ ਹੋ ਜਾਂਦੀ, ਕਿੰਨੀਆਂ ਟੂਟੀਆਂ ਸਾਫ਼ ਹੋ ਗਈਆਂ। ਤੇ ਮੈਨੂੰ ਲੱਗਦਾ ਕੋਈ ਵੀ ਇਹ ਮਹਿੰਗਾ ਖਰਚਾ ਨਹੀਂ ਹੈਗਾ, ਸਿੰਪਲ ਜਿਹਾ ਇੱਕ ਕਲੀਨਰ ਆ, ਤੁਸੀਂ ਬਣਾਓ। ਬਸ ਇੱਕੋ ਵਾਰੀ ਡਿਪ ਕਰਨ ਦੀ ਜ਼ਰੂਰਤ ਪੈਂਦੀ ਹੈ, ਜ਼ਿਆਦਾ ਨਹੀਂ। ਤੇ ਆਹ ਦੇਖੋ ਬਰੱਸ਼ ਦੇ ਨਾਲ ਨਾ ਇੱਕਦਮ ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਊਗਾ। ਠੀਕ ਹੈ ਜੀ। ਤੇ ਬਹੁਤ ਵਧੀਆ ਟ੍ਰਿਕ ਹੈ ਇਹ, ਬੜੀ ਕਾਮਯਾਬ, ਬੜੀ ਯੂਜ਼ਫੁਲ ਟ੍ਰਿਕ ਆ ਭੈਣਾਂ ਵਾਸਤੇ ਤੇ ਬਹੁਤ ਵਧੀਆ, ਕਿਉਂਕਿ ਭੈਣਾਂ ਨੂੰ ਹੁੰਦਾ ਸਾਡੇ ਵਾਸ਼ਰੂਮ ਦੇ, ਸਾਡੇ ਘਰ ਦੀ ਹਰੇਕ ਚੀਜ਼ ਜਿਹੜੀ ਆ ਉਹ ਚਮਕਾਂ ਮਾਰੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਕਿਚਨ ਦੀ, ਵਾਸ਼ਰੂਮ ਦੀਆਂ ਟੈਪ ਸਾਰੀਆਂ ਇੱਕਦਮ ਸਾਫ਼ ਲੱਗਣ, ਸੋਹਣੀਆਂ ਲੱਗਣ, ਤਾਂ ਤੁਸੀਂ ਜ਼ਰੂਰ ਇਹ ਟ੍ਰਿਕ ਜਿਹੜੀ ਆ ਉਹ ਕਰ ਲੈਣੀ ਆ। ਦੇਖਿਓ ਤੁਹਾਡੇ ਸਾਹਮਣੇ ਹੀ ਇਹ ਰਿਜ਼ਲਟ ਆ, ਕਿਉਂਕਿ ਇਹ ਤਾਂ ਬਾਰ-ਬਾਰ ਟੂਟੀ ਲੱਗੀ ਹੋਈ ਆ ਔਰ ਗੰਦੀ ਵੀ ਬਹੁਤ ਆ, ਤੇ ਇੱਥੇ ਤੁਹਾਨੂੰ ਜ਼ਿਆਦਾ ਪਤਾ ਚੱਲ ਜਾਣਾ ਕਿ ਟ੍ਰਿਕ ਕਿੰਨੀ ਯੂਜ਼ਫੁਲ ਆ, ਹੈਨਾ। ਤੇ ਬਰੱਸ਼ ਦੇ ਨਾਲ ਨਾ ਇਦਾਂ ਬਰੀਕ ਬਰੀਕ ਜਗ੍ਹਾ ਸਾਰੀਆਂ ਜਿਹੜੀਆਂ ਕਲੀਨ ਹੋ ਜਾਂਦੀਆਂ, ਤੁਸੀਂ ਦੇਖ ਸਕਦੇ ਆ। ਤੇ ਚੰਗੀ ਤਰ੍ਹਾਂ ਸਾਡਾ ਜਿਹੜਾ ਬਰੱਸ਼ ਆ ਉਹ ਲੱਗ ਜਾਂਦਾ ਹੈ। ਥੋੜਾ ਗਿੱਲਾ ਕਰਕੇ ਪਹਿਲਾਂ ਲਗਾਵਾਂਗੇ, ਭਾਵੇਂ ਤੁਸੀਂ ਇਸ ਤਰ੍ਹਾਂ ਧੋ ਵੀ ਲਵੋ। ਤੇ ਆਪਾਂ ਕੱਪੜੇ ਦੇ ਨਾਲ ਇਹ ਆ ਕਿ ਥੋੜਾ ਜਿਹਾ ਵਧੀਆ ਜ਼ਿਆਦਾ ਸਾਫ਼ ਹੋ ਜਾਂਦਾ। ਦੇਖੋ ਤੁਸੀਂ ਟੂਟੀ ਕਿੰਨੀ ਜ਼ਿਆਦਾ ਸਾਫ਼ ਹੋ ਗਈ, ਹਨਾ। ਬਿਲਕੁਲ ਲਾਈਵ ਰਿਜ਼ਲਟ ਮੈਂ ਤੁਹਾਨੂੰ ਦਿਖਾਇਆ, ਕਿਉਂਕਿ ਮੈਨੂੰ ਇਹ ਸੀਗਾ ਕਿ ਇਹ ਨਾ ਭੈਣਾਂ ਕਹਿ ਦੇਣ ਕਿ ਅੰਦਰ ਤਾਂ ਟੂਟੀਆਂ ਸਾਫ਼ ਨੇ ਜਾਂ ਹਨੇਰਾ ਆ, ਪਤਾ ਨਹੀਂ ਚੱਲਿਆ ਹੈਗਾ। ਤੇ ਆਪਾਂ ਤੁਹਾਨੂੰ ਇੱਕ ਵਾਲੀ ਇੱਕ ਟੈਪ ਜਿਹੜੀ ਹੈ ਉਹ ਬਾਹਰ ਵਾਲੀ ਵੀ ਕਰਕੇ ਦਿਖਾਤੀ ਹੈ, ਕਿਉਂਕਿ ਮੈਨੂੰ ਇਹ ਹੁੰਦਾ ਕਿ ਟਾਈਮ ਵੇਸਟ ਨਾ ਤੁਹਾਡਾ ਹੋਵੇ, ਜਿਹੜੀ ਵੀ ਟ੍ਰਿਕ ਹੈ ਉਹ ਤੁਹਾਨੂੰ ਵੇਖਣ 'ਚ ਹੀ ਪਹਿਲਾਂ ਯੂਜ਼ਫੁਲ ਲੱਗ ਜੇ ਤੇ ਤੁਸੀਂ ਫਿਰ ਆਪੇ ਹੀ ਕਰੋ ਕਿ ਹਾਂ ਟ੍ਰਿਕ ਵਾਕਿਆ ਕਾਮਯਾਬ ਆ। ਹੁਣ ਸੁੱਕੇ ਕੱਪੜੇ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਟੂਟੀ ਜਿਹੜੀ ਆ ਉਹ ਸਾਫ਼ ਕਰ ਲੈਣੀ ਆ। ਤੇ ਰਿਜ਼ਲਟ ਭੈਣੋ ਤੁਹਾਡੇ ਸਾਹਮਣੇ ਆ, ਆਪਾਂ ਕੋਈ ਝੂਠ ਨਹੀਂ ਬੋਲਿਆ ਤੁਹਾਨੂੰ। ਦੇਖੋ, ਕਿਉਂਕਿ ਓਨਾ ਚਿਰ ਨਾ ਮੈਨੂੰ ਵੀ ਨਹੀਂ ਤਸੱਲੀ ਹੁੰਦੀ, ਨਾ ਮਜ਼ਾ ਹੀ ਆਉਂਦਾ ਆ, ਜਿੰਨਾ ਚਿਰ ਟ੍ਰਿਕ ਮੈਨੂੰ ਨਾ ਪੂਰੀ ਕਾਮਯਾਬ ਲੱਗੇ। ਤੁਸੀਂ ਵੇਖ ਸਕਦੇ ਆ, ਮੈਂ ਤੁਹਾਨੂੰ ਸਟਾਰਟਿੰਗ ਤੇ ਦਿਖਾਇਆ ਨਾ ਟੂਟੀ ਦਾ ਹਾਲ, ਦੇਖੋ। ਤੇ ਮੈਂ ਇਸੇ ਕਰਕੇ ਤੁਹਾਨੂੰ ਬਾਹਰ ਵਾਲੀ ਟੂਟੀ ਵੀ ਇੱਕ ਕਰਕੇ ਦਿਖਾਤੀ, ਕਿਉਂਕਿ ਇੱਥੇ ਰੋਸ਼ਨੀ ਜ਼ਿਆਦਾ ਹੈ ਤੇ ਸਾਫ਼ ਪਤਾ ਚੱਲਦਾ ਹੈ ਕਿ ਸਾਡੀ ਟੈਪ ਜਿਹੜੀ ਆ ਇੱਕਦਮ ਚਮਕਾਂ ਮਾਰਨ ਲੱਗ ਗਈ ਆ। ਠੀਕ ਹੈ ਜੀ। ਤੇ ਸਾਡੇ ਕੋਲ ਹੱਲੇ ਵੀ ਇਹ ਜਿਹੜਾ ਘੋਲ ਹੈ, ਇਹ ਵੱਧ ਗਿਆ ਆ ਘੋਲ, ਤੇ ਇਹਨੂੰ ਆਪਾਂ ਬਾਹਰ ਵਾਲੇ ਵਾਸ਼ਰੂਮ 'ਚ, ਕਿਚਨ 'ਚ ਟੈਪ, ਉੱਪਰ ਵਾਲੇ ਵਾਸ਼ਰੂਮ 'ਚ ਸਾਰੇ ਆਪਾਂ ਸਾਫ਼ ਕਰ ਲੈਣਾ, ਕਿਉਂਕਿ ਇਹ ਤਾਂ ਬਹੁਤ ਘੋਲ ਹੈ ਤੇ ਕਾਫੀ ਟੂਟੀਆਂ ਜਿਹੜੀਆਂ ਉਹ ਸਾਫ਼ ਹੋ ਜਾਣੀਆਂ। ਤੇ ਦੇਖੋ ਕਿੰਨੀ ਕੁ ਮਹਿੰਗੀ ਟ੍ਰਿਕ ਹੈ, ਬਹੁਤ ਸਸਤੀ ਟ੍ਰਿਕ ਹੈ, ਬੜੀ ਯੂਜ਼ਫੁਲ ਟ੍ਰਿਕ ਹੈ। ਤੇ ਭੈਣੋ ਜ਼ਰੂਰ ਟਰਾਈ ਕਰਿਓ।
ਹਾਂਜੀ, ਤੇ ਭੈਣੋ, ਤੁਹਾਨੂੰ ਅੱਜ ਦੀ ਟ੍ਰਿਕ ਕਿਵੇਂ ਲੱਗੀ? ਤੇ ਜੇ ਤੁਹਾਨੂੰ ਸਾਡੀ ਟ੍ਰਿਕ ਵਧੀਆ ਲੱਗੀ ਆ ਤੇ ਇਹਨੂੰ ਟਰਾਈ ਵੀ ਜ਼ਰੂਰ ਕਰਿਓ। ਇੱਕ ਬਹੁਤ ਸਸਤਾ ਜਿਹਾ ਕਲੀਨਰ ਆ, ਕੋਈ ਜ਼ਿਆਦਾ ਮਹਿੰਗਾ ਅਸੀਂ ਕਲੀਨਰ ਨਹੀਂ ਵਰਤਿਆ ਹੈਗਾ। ਬਿਲਕੁਲ ਇੱਕ ਆਮ ਜਿਹੀ ਟ੍ਰਿਕ ਵਰਤੀ ਆ, ਸਿਰਕਾ ਤੇ ਕੋਲਗੇਟ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਆਪਣੇ ਘਰ ਦੀਆਂ ਸਾਰੀਆਂ ਟੂਟੀਆਂ ਨੂੰ ਇੱਕਦਮ ਚਮਕਾ ਦਿਓ। ਘਰ ਦੇ ਵੀ ਕਹਿਣ ਵੀ ਤੁਸੀਂ ਇਹਨਾਂ ਨੂੰ ਕੀਤਾ ਕੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ। ਬਸ ਇਸੇ ਤਰੀਕੇ ਨਾਲ ਕਰਦੇ ਰਹੋ ਤੇ ਮੇਰੀਆਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।